ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸ਼ਰਣਾਈ। ਜਿਤਾ ਸਮੁੰਦ ਸਾਗਰ ਨੀਰ ਭਰਿਆ। ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਬ ਅਗਨ ਬਰਾਬਰ ਤਪੈ। ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਕੋਟ ਅਪਰਾਧ ਹਮਾਰੇ ਖੰਡੋ। ਅਨਕ ਬਿਧੀ ਸਮਝਾਵੋ।
ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲ, ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਐ। ਅਵਰ ਕਾਜ ਤੇਰਾ ਕਿਤੈ ਨ ਕਾਮ, ਸਾਧ ਸੰਗਤ ਭਜ ਕੇਵਲ ਨਾਮ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਮਨੁੱਖ, ਇਸ ਪ੍ਰਾਣੀ ਨੂੰ ਸਮਝਾ ਰਹੇ ਨੇ, ਦੁਨੀਆ ਤੇ ਆਉਣ ਦਾ ਤੇਰਾ ਮਨੋਰਥ ਇੱਕੋ ਹੀ ਹੈ ਕਿ ਤੈਨੂੰ ਇਹ ਇਹੀ ਔਸਰ, ਇਹੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਰੱਬ ਨੂੰ ਮਿਲਣ ਦਾ ਤੇਰੀ ਔਸਰ ਹੈ ਅਤੇ ਇਹੀ ਤੇਰੀ ਵਾਰ ਹੈ, ਇਹੀ ਤੇਰੀ ਵਾਰੀ ਹੈ। ਕਿੰਨੇ ਸਮੇਂ ਬਾਅਦ ਤੈਨੂੰ ਇਹ ਜਨਮ ਮਿਲਿਆ ਇਹਦਾ ਵੀ ਕੋਈ ਪਤਾ ਨਹੀਂ, ਅਤੇ ਇਹ ਤੋਂ ਬਾਅਦ ਕਿੰਨੇ ਸਮੇਂ ਬਾਅਦ ਜਨਮ ਦੁਬਾਰਾ ਮਿਲਣਾ ਇਸ ਦੇਹੀ ਦੇ ਵਿੱਚ, ਇਹਦਾ ਵੀ ਕੋਈ ਪਤਾ ਨਹੀਂ। ਪਰ ਸਤਿਗੁਰ ਇੱਕ ਨਾ ਜ਼ਰੂਰ ਜ਼ਿਕਰ ਕਰਦੇ ਨੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ ਬੜੇ ਇਹ ਯੁੱਗ ਹਾਰ ਗਿਆ। ਹਰ ਇੱਕ ਯੁੱਗ ਦੇ ਅੰਦਰ ਇੱਕ ਇੱਕ ਵਾਰ, ਕਈ ਕਈ ਵਾਰ ਇਹਨੇ ਜਨਮ ਲਏ। ਜਨਮ ਹੋਇਆ, ਮੌਤ ਹੋਈ, ਜਨਮ ਹੋਇਆ, ਮੌਤ ਹੋਈ, ਪਰ ਹੋਇਆ ਸਭ ਕੁਝ ਭਟਕਣਾ ਦੇ ਵਿੱਚ। ਇਹਦਾ ਜਿਹੜਾ ਟਿਕਾਅ ਹੈ ਇਹ ਮਨੁੱਖਾ ਦੇਹੀ ਦੇ ਵਿੱਚ ਟਿਕਾਅ ਹੈ। ਪਰ ਸਤਿਗੁਰੂ ਕਹਿੰਦੇ ਨੇ ਇੱਥੇ ਵੀ ਇਹਦੀ ਬਦਕਿਸਮਤੀ ਹੈ। ਰੱਬ ਨੇ ਸੋਹਣਾ ਸਰੀਰ ਦਿੱਤਾ, ਇਹਨੂੰ ਸਵਾਰ ਕੇ ਰੱਖ। ਰੱਬ ਨੇ ਸੋਹਣਾ ਸਰੀਰ ਦਿੱਤਾ, ਇਹਨੂੰ ਸ਼ਿੰਗਾਰ। ਦਲਦਲ ਦੇ ਵਿੱਚ, ਨਸ਼ਿਆਂ ਦੇ ਵਿੱਚ, ਵਿਕਾਰਾਂ ਦੇ ਵਿੱਚ ਇਨਸਾਨ ਪੈ ਗਿਆ। ਆਪਣੀ ਜ਼ਿੰਦਗੀ ਨੂੰ ਇਤਨੀ ਦਲਦਲ ਦੇ ਵਿੱਚ ਲੈ ਗਿਆ, ਨਾ ਇਹ ਰੱਬ ਦੇ ਦਰ ਦੀ ਪਰਵਾਹ ਕਰਦਾ ਤੇ ਨਾ ਰੱਬ ਦੀ ਪਰਵਾਹ ਕਰਦਾ। ਅਤੇ ਇਹਨੂੰ ਹਰਜਾਨਾ ਜੋ ਭੁਗਤਣਾ ਪੈਣਾ ਕਿ ਜਿਹੜੇ ਰੱਬ ਦੀ ਪਰਵਾਹ ਨਹੀਂ ਕਰਦੇ, ਰੱਬ ਦੇ ਦਰ ਦੀ ਪਰਵਾਹ ਨਹੀਂ ਕਰਦੇ, ਹਰਜਾਨਾ ਭੁਗਤਣਾ ਪਵੇਗਾ। ਤਬ ਜਾਣੈ ਕੋ ਜਬ ਉਗਰੈ ਕੋ ਪਾਚ।
ਹੁਣ ਰੱਬ ਦੇ ਤੱਕ ਤਾਂ ਇਹਦਾ ਕੋਈ ਪਾਜ ਹੈ ਨਹੀਂ ਹੈ, ਕਿਉਂਕਿ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਸਾਡੇ ਵਿੱਚ ਕੋਈ ਔਗਣ ਹੈ, ਅਸੀਂ ਛੁਪਾ ਸਕਦੇ ਹਾਂ, ਰੱਬ ਤੋਂ ਥੋੜ੍ਹਾ ਓਹਲਾ ਕੀਤਾ ਜਾ ਸਕਦਾ ਹੈ। ਪਰ ਜਿਸ ਦਿਨ ਰੱਬ ਨੇ ਤੇਰੇ ਪਾਜ ਉਖਾੜੇ ਨੇ, ਤੇਰੇ ਔਗਣ ਦੇ, ਮਾੜੀ ਬਿਰਤੀ ਦੇ, ਮਾੜੇ ਕਰਮਾਂ ਦੇ, ਤਾਂ ਫਿਰ ਦੁਨੀਆ 'ਤੇ ਤੈਨੂੰ ਕਿਤੇ ਥਾਂ ਨਹੀਂ ਲੱਭਣੀ। ਸਤਿਗੁਰੂ ਕਹਿੰਦੇ ਨੇ ਵਿਕਾਰਾਂ ਦੇ ਵਿੱਚ ਘੁੰਮਦਾ ਹੋਇਆ ਇਹ ਤੈਨੂੰ ਮਨੁੱਖਾ ਦੇਹੀ ਮਿਲ ਰਹੀ ਹੈ ਕਿ ਰੱਬ ਦੇ ਨਾਲ ਮੁਹੱਬਤ ਪਾ ਸਕੇ, ਰੱਬ ਦੇ ਵਿੱਚ ਇੱਕ ਮਿੱਕ ਹੋ ਸਕੇ। ਇਹੀ ਸਤਿਗੁਰੂ ਕਹਿੰਦੇ ਨੇ ਤੇਰੀ ਵਾਰੀ ਹੈ, ਤੋਂ ਬਾਅਦ ਤੇਰੀ ਵਾਰੀ ਨਹੀਂ ਹੈ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ। ਅਪਰਾਧ ਕੀਤੇ ਨੇ ਨੇ ਅਤੇ ਇਹ ਦੁਸ਼ਟ ਹੈ, ਇਹ ਪਾਪੀ ਹੈ, ਇਹਨੇ ਚੋਰ ਚੁਰਾਇਆ। ਚੋਰ ਚੁਰਾਇਆ ਦਾ ਭਾਵ ਇਹ ਚੋਰੀ ਕਰਦਾ, ਕਿਸੇ ਦੇ ਸੰਨ ਲਾਵੇ ਨਾ ਲਾਵੇ, ਮਾੜੇ ਕਰਮ ਕਰਦਾ, ਓਹਲਾ ਕਰਦਾ, ਤਾਂ ਇਹ ਇਹ ਤੋਂ ਵੱਡਾ ਚੋਰ ਕੋਈ ਨਹੀਂ ਹੈ, ਇਹ ਤੋਂ ਵੱਡਾ ਦੁਸ਼ਟ, ਇਹ ਤੋਂ ਵੱਡਾ ਪਾਪੀ ਕੋਈ ਨਹੀਂ ਹੈ। ਇਹਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੈਨੂੰ ਮਨੁੱਖਾ ਜਨਮ ਮਿਲਿਆ, ਰੱਬ ਨੂੰ ਮਿਲਣ ਦੀ ਤੇਰੀ ਵਾਰੀ ਹੈ, ਇਹਨੂੰ ਅੱਜ ਸਫਲੀ ਕਰ ਲੈ ਭਾਵੇਂ ਕੱਲ੍ਹ ਕਰ ਲੈ, ਕਰਨੀ ਪਵੇਗੀ। ਸਕੂਨ ਜਿਹੜਾ ਮਿਲਣਾ ਉਹ ਗੁਰੂ ਦੇ ਦਰ 'ਤੇ ਮਿਲਣਾ। ਅੱਜ ਲੈ ਲੈ ਭਾਵੇਂ ਕੱਲ੍ਹ ਲੈ ਲੈ, ਲੈਣਾ ਪਵੇਗਾ। ਅੱਜ ਜਦੋਂ ਇਹਨੂੰ ਸਮਝ ਉਦੋਂ ਆਉਂਦੀ ਹੈ, ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁ ਦਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਹੁਣ ਕੀ ਹੱਥ ਦੇ ਵਿੱਚ ਹੈ, ਕੀ ਵੱਸ ਦੇ ਵਿੱਚ ਹੈ? ਅੱਜ ਵੇਖ ਵੀ ਸਕਦਾ ਹੈ, ਬੋਲ ਵੀ ਸਕਦਾ ਹੈ, ਸੁਣ ਵੀ ਸਕਦਾ ਹੈ, ਤੁਰ ਕੇ ਗੁਰੂ ਦੇ ਦੁਆਰੇ 'ਤੇ ਜਾ ਵੀ ਸਕਦਾ, ਹੱਥਾਂ ਦੇ ਨਾਲ ਖਿਦਮਤ ਸੇਵਾ ਕਰ ਸਕਦਾ। ਪਰ ਜਦੋਂ ਇੰਦਰੇ ਜਵਾਬ ਦੇ ਦਿੰਦੇ ਨੇ, ਅਬ ਕਿਆ ਕਰੈ ਪ੍ਰਾਨੀ, ਜਦੋਂ ਤਾਂ ਗੁਰੂ ਸੱਦਦੇ ਨੇ ਤਾਂ ਉਦੋਂ ਤਾਂ ਇਹ ਬੇਪਰਵਾਹ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਉਹਦੇ ਦੀ ਸਮਝ ਨਹੀਂ ਪੈਂਦੀ। ਤਾਂ ਜਦੋਂ ਇਹਦੇ ਸਮਝ ਪੈਂਦੀ ਹੈ ਉਦੋਂ ਇਹ ਮੰਜੀ 'ਤੇ ਹੁੰਦਾ। ਇਹਨਾਂ ਨੇਤਰਾਂ ਦੇ ਨਾਲ ਦੇਖਿਆ ਨਹੀਂ ਜਾਂਦਾ। ਨੈਣੋ ਨੀਰ ਵਹਿ ਤਨ ਖੀਨਾ, ਖੀਨਾ ਕਹਿੰਦੇ ਨੇ ਪੇਨ, ਦਰਦ ਹੋਣਾ। ਹੁਣ ਹਰ ਇੱਕ ਅੰਗ ਦੇ ਵਿੱਚ ਪੇਨ ਹੋ ਰਹੀ ਹੈ, ਦਰਦ ਹੋ ਰਹੀ ਹੈ, ਨਾ ਉਹਨਾਂ ਦੀ ਕੋਈ ਦਵਾ ਦਾਰੂ ਹੈ, ਕਿਉਂਕਿ ਬੁਢੇਪਾ ਆ ਜਾਂਦਾ, ਇੰਦਰੇ ਜਵਾਬ ਦੇ ਦਿੰਦੇ ਨੇ, ਸਰੀਰ ਦੀ ਐਨਰਜੀ ਜਿਹੜੀ ਹੈ ਉਹ ਸਾਰੀ ਖਤਮ ਹੋ ਜਾਂਦੀ ਹੈ, ਇਹ ਹੱਡੀਆਂ ਦੀ ਮੁੱਠ ਰਹਿ ਜਾਂਦਾ।
ਤਾਂ ਉਦੋਂ ਸੋਚਦਾ ਕਿ ਰੱਬ ਦੀ ਬੰਦਗੀ ਹੁਣ ਕਰ ਲਵਾਂ, ਰੱਬ ਦਾ ਸਿਮਰਨ ਹੁਣ ਕਰ ਲਵਾਂ। ਪਰ ਸਤਿਗੁਰੂ ਕਹਿੰਦੇ ਭਾਈ ਤੇਰੀ ਭੁੱਲ ਹੈ, ਉਦੋਂ ਰੱਬ ਦਾ ਸਿਮਰਨ ਨਹੀਂ ਤਾਂ ਉਦੋਂ ਤਾਂ ਪਛਤਾਵਾ ਪੱਲੇ ਰਹਿ ਜਾਂਦਾ। ਅੱਜ ਇਹਨਾਂ ਨੇ ਬੰਦਗੀ ਕੀਤੀ, ਉਹਨਾਂ ਨੇ ਆਪਣੇ ਆਪ ਨੂੰ ਸਫਲਾ ਕਰ ਲਿਆ, ਬੁਢੇਪਾ ਵੀ ਸਫਲਾ ਹੋ ਗਿਆ ਉਹਨਾਂ ਦਾ। ਰੱਬ ਦੇ ਆਇਆ ਦੁੱਖ ਆਇਆ ਹੈ ਪਰ ਮਹਿਸੂਸ ਨਹੀਂ ਹੈ, ਨਾ ਰੱਬ ਹੋਣ ਦਿੰਦੇ ਨੇ। ਪੇਨ ਦਰਦ ਮੁਸੀਬਤ ਆਈ ਹੈ ਪਰ ਹੋਣ ਨਹੀਂ ਦਿੱਤੀ ਰੱਬ ਨੇ। ਹੁਣ ਹਵਾ ਚੱਲਦੀ ਹੈ, ਹਵਾ ਤਾਂ ਸਾਰਿਆਂ ਦੇ ਵੱਲ ਇੱਕੋ ਜਿਹੀ ਚੱਲਦੀ ਹੈ, ਪਰ ਸਤਿਗੁਰੂ ਜਦੋਂ ਜ਼ਿਕਰ ਕਰਦੇ ਨੇ ਹਵਾ ਦੀ ਐਗਜ਼ਾਮਪਲ ਹੈ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨ ਆਈ। ਹੁਣ ਹਵਾ ਤਾਂ ਹੈ ਪਰ ਉਹ ਹਵਾ ਤੱਤੀ ਹਰ ਇੱਕ ਨੂੰ ਨਹੀਂ ਲੱਗਦੀ। ਹਵਾ ਰੱਬ ਦੇ ਭੈ ਦੇ ਵਿੱਚ ਹੈ, ਸੂਰਜ ਰੱਬ ਦੇ ਭੈ ਦੇ ਵਿੱਚ ਹੈ, ਇਹ ਪੂਰੀ ਕਾਇਨਾਤ ਰੱਬ ਨੇ ਬਣਾਈ ਹੈ, ਰੱਬ ਦੇ ਭੈ ਦੇ ਵਿੱਚ ਹੈ। ਜੇ ਇਨਸਾਨ ਹੈ, ਜੇ ਰੱਬ ਦੇ ਭੈ ਤੋਂ ਬਾਹਰ ਹੈ, ਨਾ ਰੱਬ ਦੇ ਦਰ ਦੀ ਪਰਵਾਹ ਕਰਦਾ ਤੇ ਨਾ ਰੱਬ ਦੀ ਪਰਵਾਹ ਕਰਦਾ। ਮੇਰੇ ਦੇ ਵਿੱਚ ਦੁਸ਼ਟਪਣਾ ਹੈ, ਮੇਰੇ ਦੇ ਵਿੱਚ ਨਿਰਦਈਪੁਣਾ ਹੈ, ਮੇਰੇ ਦੇ ਵਿੱਚ ਕਾਇਰਪੁਣਾ ਹੈ, ਮੇਰੇ ਦੇ ਵਿੱਚ ਇੱਦਾਂ ਦੀ ਦਰਿੰਦਗੀ ਹੈ ਕਿ ਜਿਹੜਾ ਅਦਬ ਸਤਿਕਾਰ ਗੁਰੂ ਦਾ ਨਹੀਂ ਕਰ ਸਕਦਾ, ਭਾਵੇਂ ਜਿਹੜੇ ਵੀ ਧਰਮ ਨੂੰ ਮੰਨਦਾ, ਉਹ ਕਿਸੇ ਦੇ ਨਾਲ ਬਣਾ ਕੇ ਵੀ ਨਹੀਂ ਰੱਖ ਸਕਦਾ। ਸਤਿਗੁਰਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਇਹਨਾਂ ਨੂੰ ਅਦਬ ਸਤਿਕਾਰ ਦਿੱਤਾ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ, ਤਾਂ ਉਦੋਂ ਇਹਨਾਂ ਦਾ ਤਖਤ ਉੱਚਾ ਉੱਚਾ ਲੱਗਦਾ ਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਆਪ ਪੁੰਜੇ ਪੈਂਦੇ ਹੁੰਦੇ ਸੀ। ਤਖਤ ਪਹਿਲਾਂ ਲੱਗਦਾ ਸੀ, ਪਰ ਜਦੋਂ ਇਹਨਾਂ ਨੂੰ ਗੁਰਗੱਦੀ ਦੇ ਦਿੱਤੀ ਉਹ ਤੋਂ ਬਾਅਦ ਉਹ ਨੀਚੇ ਪੈਂਦੇ ਰਹੇ ਨੇ ਪੂੰਝੇ। ਗੁਰੂਆਂ ਦੀ ਬਾਣੀ, ਗੁਰੂਆਂ ਨੇ ਵੀ ਅਦਬ ਸਤਿਕਾਰ ਕੀਤਾ ਕਿ ਇਹ ਬਾਣੀ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਦੋ ਜਹਾਨਾਂ ਦੀ ਬਾਣੀ ਹੈ। ਜੇ ਤੇਰੇ ਬਾਰੇ ਨਿਆਰੇ ਕਰਦੀ ਹੈ ਤਾਂ ਇਹਦੇ ਨਾਲ ਬਦਫੈਲੀਆਂ ਕਰੇਗਾ ਤਾਂ ਇਹਨੇ ਫਿਰ ਤੇਰਾ ਛੱਡਣਾ ਵੀ ਕੱਖ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ ਸਮਝਾਉਣ ਦਾ ਸਤਿਗੁਰਾਂ ਦੇ ਇਹ ਇਨਸਾਨ ਨੂੰ ਵਾਰ-ਵਾਰ ਗੁਰਬਾਣੀ ਦੇ ਅੰਦਰ ਸਮਝਾਉਂਦੇ ਨੇ, ਸੂਕਰ ਹੈ, ਕੂਕਰ ਹੈ, ਗਰਦਬ ਹੈ, ਕਾਕ ਹੈ, ਸਰਪਨ ਹੈ, ਤੁਲਖਲ ਹੈ, ਤੂੰ ਗਧਾ ਹੈ, ਤੂੰ ਸੂਰ ਹੈ, ਤੂੰ ਕੁੱਤਾ ਹੈ, ਤੂੰ ਸੱਪ ਹੈ, ਤੂੰ ਕਾਂ ਹੈ। ਇਨਸਾਨ ਨੂੰ ਕਿਹਾ। ਜਿਉਂ-ਜਿਉਂ ਬਿਰਤੀ ਬਦਲਦੀ ਗਈ ਇਨਸਾਨ ਦੀ, ਖਾਣ ਪੀਣ ਦੀ ਬਦਲ ਗਈ, ਅਤੇ ਜਿਉਂ-ਜਿਉਂ ਇਹਦਾ ਰਹਿਣ ਸਹਿਣ ਬਦਲਿਆ, ਉੱਦਾਂ ਦੀ ਇਹ ਸਤਿਗੁਰ ਨੇ ਸੂਕਰ ਹੈ, ਕੂਕਰ ਹੈ, ਗਰਦਬ ਹੈ, ਕਾਕ ਹੈ, ਸਰਪਨ ਹੈ, ਤੁਲਖਲ। ਉੱਦਾਂ ਦਾ ਸਤਿਗੁਰੂ ਦੱਸ ਰਹੇ ਨੇ ਤੇਰੀ ਬਿਰਤੀ ਇੱਦਾਂ ਦੀ ਬਣ ਗਈ ਹੈ, ਤੂੰ ਨਾ ਸਮਝੀ ਕਿ ਮੈਂ ਇਨਸਾਨ ਹਾਂ, ਤੂੰ ਤਾਂ ਕੂਕਰ ਦੀ ਜੋਨੀ ਹੈ, ਕੁੱਤੇ ਦੀ ਜੋਨੀ ਹੈ, ਦਰ ਦਰ 'ਤੇ ਜਿਹੜਾ ਭਟਕਦਾ ਦੁਆਰੈ ਦੁਆਰ ਸੁਆ ਸੁਆਨ ਜਿਉ ਡੋਲਤ ਸੁਧਨੈ ਰਾਮ ਭਜਨ ਕੀ।
ਹੁਣ ਜੇ ਕੁੱਤੇ ਨੂੰ ਘਰ ਬੁਲਾ ਕੇ, ਕੁੱਕਰ ਨੂੰ ਘਰ ਬੁਲਾ ਕੇ ਪ੍ਰਸ਼ਾਦਾ ਪਾਈਏ ਤੇ ਉਹਨੂੰ ਕਹੀਏ ਤੂੰ ਰਾਮ ਕਹਿ, ਅੱਲਾ ਕਹਿ, ਉਹ ਹੈ ਜਾਨਵਰ, ਸਿਖਾਈਏ ਤਾਂ ਸਿੱਖ ਜਾਂਦੇ ਨੇ, ਬੱਚ ਬੋਲਦੇ ਨੇ ਕਈ, ਪਰ ਗੱਲ ਇਹ ਹੈ ਨਾ ਕਿ ਆਮ ਅਵਾਰਾ ਨੂੰ ਪੁੱਛ ਕੇ ਉਹਨੂੰ ਕਹਿ ਕੇ ਇਹਨੂੰ ਬੰਦਗੀ ਕਰੀਏ, ਕਿਉਂਕਿ ਉਹ ਇਨਸਾਨ ਦੇ ਲਈ ਹੈ। ਉਹਨੂੰ ਤਾਂ ਸੁੱਧੀ ਨਹੀਂ ਹੈ ਰਾਮ ਭਜਨ ਦੀ, ਤੈਨੂੰ ਤਾਂ ਸੁੱਝੀ ਹੈ ਨਾ, ਰੱਬ ਨੇ ਤੈਨੂੰ ਗਿਆਨ ਦਿੱਤਾ। ਭਟਕ ਤੂੰ ਵੀ ਰਿਹਾ ਦੁਆਰਾ ਦੁਆਰ, ਇੱਕ ਦੁਆਰ ਤੇ ਦੂਜੇ, ਦੂਜੇ ਤੇ ਤੀਜੇ ਦੁਆਰੇ, ਸਕੂਨ ਤੈਨੂੰ ਫਿਰ ਵੀ ਨਹੀਂ। ਕਿਉਂ ਸਕੂਨ ਨਹੀਂ ਹੈ? ਕਿਉਂਕਿ ਤੇਰੇ ਅੰਦਰ ਦੇ ਔਗਣ ਤੈਨੂੰ ਤੜਫਾ ਰਹੇ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਆਪਣੇ ਔਗਣਾਂ 'ਤੇ ਕੰਟਰੋਲ ਕਰ, ਗੁਰੂ ਨੇ ਤੇਰੇ ਵਾਰੇ ਨਿਆਰੇ ਕਰਨੇ ਨੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।